ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਦੇ ਬੱਚਿਆਂ ਦੇ ਨਾ ਮਤਲਬ ਦਿਮਾਗ ਘੱਟ ਕੰਮ ਕਰਦਾ ਹਨਾ, ਜਾਂ ਪੜ੍ਹਾਈ ਦੇ ਵਿੱਚ ਵੀਕ ਵਾ, ਜਾਂ ਮਤਲਬ ਕੋਈ ਚੀਜ਼ ਰੱਖ ਕੇ ਭੁੱਲ ਜਾਂਦੇ ਆ, ਜਾਂ ਬੱਚੇ ਵੀ ਜਾਂ ਸਿਆਣੇ ਵੀ। ਅੱਗੇ ਮੈਂ ਦੱਸਿਆ ਬ੍ਰਹਮੀ ਵਟੀ ਜਿਹਦੀ ਟੈਬਲੇਟ ਹੁੰਦੀ ਆ ਹਨਾ, ਇੱਕ ਟੈਬਲੇਟ ਦਿਨੇ, ਇੱਕ ਟੈਬਲੇਟ ਸ਼ਾਮ, ਜਿਨ੍ਹਾਂ ਨੂੰ ਜ਼ਿਆਦਾ ਚੇਤਾ ਭੁੱਲਦਾ ਵਾ। ਇੱਕ ਨਾ ਟੌਨਿਕ ਆ ਲਿਕਵਿਡ ਵੈਦਨਾਥ ਕੰਪਨੀ ਦਾ, ਉਹਦਾ ਤੁਸੀਂ ਲੈਣਾ ਵਾ, ਇੱਕ ਚਮਚ ਉਹਦਾ ਦਿਨੇ ਲੈਣਾ ਵਾ। 10 ਸਾਲ ਤੋਂ ਬਾਅਦ ਕਿਸੇ ਵੀ ਬੱਚੇ ਨੂੰ ਤੁਸੀਂ ਦੇ ਸਕਦੇ। ਵੈਸੇ ਤਾਂ ਆਪਾਂ 6 ਸਾਲ ਤੋਂ ਬੱਚੇ ਤੋਂ ਬਾਅਦ ਵੀ, ਜਿਹਦੀ 6 ਸਾਲ ਤੋਂ ਉਮਰ ਵੱਧ ਵਾ, ਉਹਨੂੰ ਇੱਕ ਚਮਚ ਦੇ ਸਕਦੇ ਆ, ਤੇ ਜਿਹਦੀ 10 ਸਾਲ ਤੋਂ ਉੱਤੇ ਆ ਕੋਈ ਵੀ ਆ, ਉਹਨੂੰ ਦੋ ਚਮਚ ਦੇ ਸਕਦੇ ਆ, ਇੱਕ ਦਿਨੇ ਇੱਕ ਸ਼ਾਮ। ਉਹਦਾ ਟੌਨਿਕ ਦਾ ਨਾਮ ਆ ਸਾਰਸ ਵਤਾਰਿਸ਼ਟ, ਠੀਕ ਆ, ਸਾਰਸ ਵਤਾਰਿਸ਼ਟ ਵੈਦਨਾਥ ਕੰਪਨੀ ਦੀ ਆ। ਇੱਕ ਚਮਚ ਉਹਦਾ ਦਿਨੇ ਦੇਣਾ ਵਾ, ਇੱਕ ਸ਼ਾਮ ਨੂੰ ਦੇਣਾ ਵਾ, ਜਿਨ੍ਹਾਂ ਦੀ 10 ਸਾਲ ਤੋਂ ਪਲੱਸ ਵਾ। ਤੁਸੀਂ ਵੇਖਿਓ ਕੰਪਿਊਟਰ ਨਾਲੋਂ ਵੀ ਜਿਹੜਾ ਜ਼ਿਆਦਾ ਵਾ ਦਿਮਾਗ ਕੰਮ ਕਰੂਗਾ ਉਹਦੇ ਨਾਲ, ਟੌਨਿਕ ਦੇ ਨਾਲ। ਤੇ ਜੇ ਬ੍ਰਹਮੀ ਵਟੀ ਦੀ ਇੱਕ ਟੈਬਲੇਟ ਡੇਲੀ ਨਾਲ ਦੋਵਾਂ ਦਾ ਮਿਸ਼ਰਣ ਹੋ ਜੇ, ਇੱਕ ਟਾਈਮ ਤੁਸੀਂ ਟੈਬਲੇਟ ਲੈ ਲਓ, ਇੱਕ ਟਾਈਮ ਸਾਰਸ ਵਤਾਰਿਸ਼ਟ ਤੁਸੀਂ ਲੈ ਲਓ, ਤੇ ਤੁਸੀਂ ਵੇਖਿਓ ਸੋਨੇ ਤੇ ਸੁਹਾਗਾ ਹੁੰਦਾ, ਕਿੱਦਾਂ ਕੰਪਿਊਟਰ ਵਾਂਗੂ ਤੇਜ਼ ਤੁਹਾਡਾ ਦਿਮਾਗ ਹੋਊਗਾ, ਕਦੇ ਵੀ ਤੁਹਾਨੂੰ ਭੁੱਲਣ ਦੀ ਬਿਮਾਰੀ ਨਹੀਂ ਰਹੂਗੀ। ਬਾਕੀ ਅੰਮ੍ਰਿਤ ਵੇਲਾ ਜ਼ਰੂਰ ਸਾਂਭੋ, ਬਾਣੀ ਪੜ੍ਹੋ ਜਿੰਨੀ ਪੜ੍ਹ ਸਕਦੇ ਆ, ਗੁਰੂ ਘਰ ਜ਼ਰੂਰ ਜਾਇਆ ਕਰੋ, ਹਿੰਦੂ ਮੰਦਿਰ ਜਾਇਆ ਕਰਨ, ਮੁਸਲਮਾਨਾਂ ਦੀ ਨਮਾਜ਼, ਪੰਜੇ ਨਮਾਜ਼ਾਂ ਪੂਰੀਆਂ ਜ਼ਰੂਰ ਕਰਿਆ ਕਰੋ ਮੇਰੇ ਭਰਾ, ਕਿਉਂਕਿ ਇਹ ਸਰੀਰ ਜਿਹੜਾ ਨਾਸਵਾਨ ਆ, ਨਾਲ ਸਾਡੇ ਜਿਹੜੀ ਚੀਜ਼ ਜਾਣੀ ਉਹੀ ਜਾਣੀ ਆ। ਬਾਕੀ ਜੇ ਬਾਦਸ਼ਾਹੀ ਲੈਣੀ ਆ, ਅੰਮ੍ਰਿਤ ਵੇਲਾ ਸਾਂਭੋ, 2 ਤੋਂ 3 ਵਜੇ ਉੱਠੋ। ਧੰਨਵਾਦ।